ਉਹਨਾਂ ਦੇ ਪੇਪਰ ਵੀ ਤੁਹਾਨੂੰ ਕੱਢ ਕੇ ਦਿਖਾਈਏ ਤਾਂ ਉਹਨਾਂ ਨੇ ਮੀਨਜ਼ ਸਾਡੀ ਵੀ ਅਪਰੋਚਿਸ ਤੋਂ ਵੱਧ ਜਿੰਨੀ ਟੀਚਰਸ ਨੇ ਮਿਹਨਤ ਕੀਤੀ ਸੀਗੀ, ਉਨੀ ਲਗਨ ਦੇ ਨਾਲ ਬੱਚਿਆਂ ਨੇ ਵੀ ਮਿਹਨਤ ਕਰਕੇ ਸਾਨੂੰ ਪੂਰੀ ਦਿਖਾਈ ਹੈ। ਐਟਮੋਸਫੀਅਰ ਜਿਹੜਾ ਹੈਗਾ ਉਹ ਖੁੱਲ੍ਹਾ ਹੈ ਔਰ ਹਰ ਸਬਜੈਕਟ ਦਾ ਟੀਚਰ ਵੀ ਅਵੇਲੇਬਲ ਹੈ। ਇੱਥੇ ਤੱਕ ਆ ਸਾਡਾ ਸਟਾਫ ਇਹ ਵੀ ਜੇ ਮੇ ਮੇਰਾ ਬੱਚਾ ਕੋਈ ਇਹ ਕਹਿ ਦਿੰਦਾ ਕਿ ਮੇਰੇ ਤੋਂ ਆਹ ਵੀ ਫੀਸ ਨਹੀਂ ਦਿੱਤੀ ਜਾਂਦੀ ਹੈਗੀ ਹੈ, ਤਾਂ ਸਾਰਾ ਸਟਾਫ ਰਲ ਕੇ ਉਸ ਦੀ ਫੀਸ ਦੇਣ ਨੂੰ ਤਿਆਰ ਵੀ ਹੋ ਜਾਂਦਾ ਹੈਗਾ। ਮੀਨਸ ਬੱਚਿਆਂ ਦੀ ਅਤੇ ਉਹਨਾਂ ਦੇ ਪੇਰੈਂਟਸ ਦੀ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਹੈਗੀਆਂ, ਉਹਨਾਂ ਨੂੰ ਸਮਝਿਆ ਵੀ ਜਾਂਦਾ ਹੈਗਾ, ਉਹਨਾਂ ਨੂੰ ਸੁਣਿਆ ਵੀ ਜਾਂਦਾ ਅਤੇ ਉਹਨਾਂ ਨੂੰ ਹੱਲ ਵੀ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਜਿਵੇਂ ਕਿ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸਕੂਲ ਨੇ ਜੋ ਗੌਰਮੈਂਟ ਕੰਨੀਓ ਸਰਕਾਰੀ ਸਕੂਲ ਖੋਲ੍ਹੇ ਗਏ ਨੇ, ਬਹੁਤ ਹੀ ਵਧੀਆ ਤਰੀਕੇ ਦੇ, ਮਤਲਬ ਬਹੁਤ ਹੀ ਵਧੀਆ ਫੈਸਿਲਿਟੀਜ਼ ਦੇ ਨਾਲ ਖੋਲ੍ਹੇ ਗਏ ਨੇ। ਅਤੇ ਜੇ ਅੱਜ ਆਪਾਂ ਪਟਿਆਲਾ ਸ਼ਹਿਰ ਦੀ ਗੱਲ ਕਰੀਏ, ਸੋ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਟਿਆਲਾ ਸ਼ਹਿਰ ਦੇ ਨੰਬਰ ਵਨ ਸਕੂਲ ਦੇ ਵਿੱਚ, ਜੋ ਕਿ ਸਰਕਾਰੀ co and multipurpose school senior secondary school ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਗੱਲ ਕਰਦੇ ਹਾਂ ਇਸ ਸਕੂਲ ਦੇ ਪ੍ਰਿੰਸੀਪਲ ਵਿਜੇ ਕਪੂਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਮ, ਜਿਵੇਂ ਕਿ ਪਟਿਆਲਾ ਸ਼ਹਿਰ ਦਾ ਇਹ ਨੰਬਰ ਇੱਕ 'ਤੇ ਸਕੂਲ ਮੰਨਿਆ ਜਾਂਦਾ ਹੈ, ਅਤੇ ਇਸ ਵਾਰੀ ਦਾ ਜੋ ਰਿਜ਼ਲਟ ਹੈ ਇਸ ਸਕੂਲ ਦਾ, ਉਹ ਕਿਵੇਂ ਦਾ ਰਿਹਾ?
ਦੇਖੋ, ਮੈਂ ਪ੍ਰਿੰਸੀਪਲ ਵਿਜੇ ਕਪੂਰ, ਸਰਕਾਰੀ co ed senior secondary school multipurpose Patiala. Non board classes L K G, U K G first ਤੋਂ ਲੈ ਕੇ ਫਿਫਥ ਤੱਕ ਔਰ ਸਿਕਸਥ ਤੋਂ ਲੈ ਕੇ ਏਟਥ ਤੱਕ, ਨਾਈਨਥ ਤੋਂ ਨਾਈਨਥ ਕਲਾਸ ਔਰ eleventh class non board classes ਦਾ ਜਿਹੜਾ ਰਿਜ਼ਲਟ ਹੈ, ਉਹ ਸਰਕਾਰ ਦੀਆਂ ਇੰਸਟਰਕਸ਼ਨਸ ਦੇ ਅਕੋਰਡਿੰਗ ਟੂ, ਅਸੀਂ ਨੋਰਮਸ ਦੇ ਅਕੋਰਡਿੰਗ ਟੂ ਅਠਾਈ ਤਾਰੀਖ ਨੂੰ ਡਿਕਲੇਅਰ ਕੀਤਾ ਹੈਗਾ। ਅਤੇ ਜਿਹੜਾ ਸਾਡਾ ਰਿਜ਼ਲਟ ਹੈ ਸਕੂਲ ਦਾ, ਬਹੁਤ ਹੀ ਵਧੀਆ, ਬਹੁਤ ਹੀ ਸ਼ਾਨਦਾਰ ਰਿਹਾ ਹੈਗਾ ਕਿ ਬੱਚਿਆਂ ਨੇ ਇੰਨੇ ਮਾਰਕਸ ਜਿਹੜੇ ਹੈਗੇ ਆ ਅਚੀਵ ਕੀਤੇ ਹੈਗੇ ਆ, ਜਿਹੜੇ ਆਪਣੀ ਸੋਚ ਸ਼ਕਤੀ ਤੋਂ ਬਾਹਰ ਹੈਗੇ ਆ। ਮੀਨਸ ਜਦੋਂ ਉਹਨਾਂ ਦੇ ਪੇਪਰ ਵੀ ਤੁਹਾਨੂੰ ਕੱਢ ਕੇ ਦਿਖਾਈਏ ਤਾਂ ਉਹਨਾਂ ਨੇ ਮੀਨਜ਼ ਸਾਡੀ ਵੀ ਅਪਰੋਚਿਸ ਤੋਂ ਵੱਧ ਜਿੰਨੀ ਟੀਚਰਸ ਨੇ ਮਿਹਨਤ ਕੀਤੀ ਸੀਗੀ, ਉਨੀ ਲਗਨ ਦੇ ਨਾਲ ਬੱਚਿਆਂ ਨੇ ਵੀ ਮਿਹਨਤ ਕਰਕੇ ਸਾਨੂੰ ਪੂਰੀ ਦਿਖਾਈ ਹੈ।
ਅਤੇ ਮੈਮ, ਜਿਵੇਂ ਕਿ ਪਟਿਆਲਾ ਦਾ ਵੀ ਨੰਬਰ ਵਨ 'ਤੇ ਸਕੂਲ ਕਿਹਾ ਜਾਂਦਾ ਹੈ, ਹੈ ਨਾ ਜੀ, ਅਤੇ ਕੀ ਐਸੀ ਖਾਸ ਫੈਸਿਲਿਟੀਜ਼ ਹੈ ਸਕੂਲ ਦੇ ਵਿੱਚ ਜੋ ਇੰਨਾ ਜ਼ਿਆਦਾ ਲੋਕ ਇਹਨੂੰ ਸਕੂਲ ਨੂੰ ਪਸੰਦ ਕਰਦੇ ਹੈ?
ਦੇਖੋ, ਇਹ ਸਕੂਲ ਨੂੰ ਇਸ ਕਰਕੇ ਪਸੰਦ ਜ਼ਿਆਦਾ ਕੀਤਾ ਜਾਂਦਾ ਹੈ, ਇੱਕ ਤਾਂ ਇਸ ਦੇ ਵਿੱਚ ਚਾਰ ਵਿੰਗਸ ਹੈ। ਦੇਖੋ, ਚਾਰੇ ਅਲੱਗ ਅਲੱਗ ਹੈ ਆਪਣੀ ਥਾਂ ਦੇ ਉੱਤੇ। ਜਿਸ ਤਰ੍ਹਾਂ ਪ੍ਰਾਇਮਰੀ ਵਿੰਗ ਅਲੱਗ ਹੈ, ਮਿਡਲ ਅਲੱਗ ਹੈ, ਹਾਈ ਵਿੰਗ ਅਲੱਗ ਹੈ, ਸੈਕੰਡਰੀ ਵਿੰਗ ਅਲੱਗ ਹੈ। ਇੱਥੇ ਦਾ ਐਟਮੋਸਫੀਅਰ ਜਿਹੜਾ ਹੈਗਾ ਉਹ ਖੁੱਲ੍ਹਾ ਹੈ ਔਰ ਹਰ ਸਬਜੈਕਟ ਦਾ ਟੀਚਰ ਵੀ ਅਵੇਲੇਬਲ ਹੈ ਔਰ ਹਾਈਲੀ ਕੁਆਲੀਫਾਈਡ ਹੈ।
ਅਤੇ ਟੀਚਰਸ ਜਿਹੜੇ ਹੈਗੇ ਆ, ਬੱਚਿਆਂ ਨੂੰ ਵੱਧ ਤੋਂ ਵੱਧ ਅਟੈਂਸ਼ਨਲੀ ਜਿਹੜੇ ਹੈਗੇ ਆ ਕੰਮ ਕਰਦੇ ਹੈ। ਬੱਚੇ ਈਜ਼ੀਲੀ ਆਪਣੀ ਗੱਲਬਾਤ, ਇਕੱਲੇ ਬੱਚਿਆਂ ਨੂੰ ਨਹੀਂ, ਮੈਂ ਵੀ ਪੂਰੀ ਪਰਮਿਟ ਦੇ ਦੀ ਪਰਮਿਸ਼ਨ ਜਿਹੜੀ ਹੈਗੀ ਹੈ ਬੱਚਿਆਂ ਨੂੰ ਗ੍ਰਾਂਟ ਕੀਤੀ ਹੋਈ ਹੈ ਕਿ ਜਦ ਵੀ ਤੁਹਾਨੂੰ ਕੋਈ ਪ੍ਰੋਬਲਮ ਅਰਾਈਜ਼ ਅਪ ਹੋਵੇ, ਤੁਸੀਂ ਮੇਰੇ ਤੱਕ ਆਓ, ਅਪਰੋਚ ਮੇਰੇ ਤੱਕ ਤੁਹਾਡੀ ਪੂਰੀ ਤਰ੍ਹਾਂ ਹੈਗੀ ਹੈ ਅਤੇ ਮੈਂ ਉਸ ਪ੍ਰੋਬਲਮ ਨੂੰ ਪੂਰੀ ਤਰ੍ਹਾਂ ਸੋਲਵ ਕਰਾਂਗੀ। ਅਤੇ ਇੱਥੇ ਜਿਹੜੀਆਂ ਸਹੂਲਤਾਂ ਹੈਗੀਆਂ ਸਰਕਾਰ ਦੇ ਵੱਲੋਂ ਵੱਧ ਤੋਂ ਵੱਧ ਵੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਹੈਗੀਆਂ ਸਮੇਂ ਸਮੇਂ 'ਤੇ। ਜਿਸ ਤਰ੍ਹਾਂ ਇੱਕ ਮਿਡ ਡੇ ਮੀਲ ਹੀ ਲਾ ਲਓ, ਤੁਸੀਂ ਉਹਨੂੰ ਕਦੇ ਟੇਸਟ ਕਰਕੇ ਦੇਖੋ, ਮਿਡ ਡੇ ਮੀਲ ਇੰਨਾ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣਦਾ ਕਿ ਬੱਚੇ ਵਾਰ ਵਾਰ ਮੰਗਦੇ ਹੈ ਵੀ ਸਾਨੂੰ ਹੋਰ ਪਾ ਦਿਓ। ਔਰ ਜਿਹੜੀਆਂ ਸਾਡੀ ਮਿਡ ਡੇ ਮੀਲ ਵਰਕਰਸ ਹੈਗੀਆਂ, ਉਹ ਪੂਰੀਆਂ ਲਗਨ ਦੇ ਨਾਲ, ਮਿਹਨਤ ਦੇ ਨਾਲ ਕੰਮ ਕਰਦੀਆਂ। Free of cost books provide ਕੀਤੀਆਂ ਜਾਂਦੀਆਂ ਬੱਚਿਆਂ ਨੂੰ ਅਤੇ ਇਹ ਵੀ ਸਹੂਲਤ ਬੱਚਿਆਂ ਨੂੰ ਦਿੱਤੀ ਜਾਂਦੀ ਹੈਗੀ ਹੈ। ਪ੍ਰੀ ਨਰਸਰੀ ਜਿਹੜੀ ਹੈਗੀ ਆ ਹੁਣ ਸਟਾਰਟ ਕਰ ਦਿੱਤੀ ਹੈ ਸਰਕਾਰ ਨੇ। L K G, U K G ਤਾਂ ਕਲਾਸ ਹੈਗੀ ਹੋਈ ਸੀਗੀ। ਇਹ ਵੀ ਸਹੂਲਤ ਜਿਹੜੀ ਹੈਗੀ ਆ ਵੱਧ ਤੋਂ ਵੱਧ ਹੋਣ ਦੇ ਕਾਰਨ ਕਰਕੇ ਬੱਚੇ ਸਾਡੇ ਵੱਧ ਤੋਂ ਵੱਧ ਆਉਂਦੇ ਹੈਗੇ ਹੈ ਅਤੇ ਬੱਚਿਆਂ ਨੂੰ ਅਸੀਂ ਅਗਲੇ ਕਲਾਸਿਸ ਤੱਕ ਬੜੀ ਲਗਨ ਦੇ ਨਾਲ, ਬੜੀ ਮਿਹਨਤ ਦੇ ਨਾਲ ਅੱਗੇ ਵੱਲ ਨੂੰ ਤੋਰਦੇ ਹੈਗੇ ਹੈ। ਅਤੇ ਫੀਸ ਜਿਹੜੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈ ਕਿ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਕੋਈ ਵੀ ਫੀਸ ਜਿਹੜੀ ਹੈਗੀ ਆ ਸਰਕਾਰ ਵੱਲੋਂ ਨਾ ਲਿੱਤੀ ਜਾਂਦੀ ਹੈ, ਨਾ ਅਸੀਂ ਲੈਂਦੇ ਹੈਗੇ ਹੈ। ਔਰ ਜਿਹੜੀ ਨਾਈਨਥ ਤੋਂ ਲੈ ਕੇ ਟਵੈਲਥ ਤੱਕ ਫੀਸ ਹੈਗੀ ਹੈ, ਉਹ ਵੀ ਜਰਨਲੀ ਫੀਸ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਨੋ ਜੋ ਨੋਰਮਸ ਬੱਚਿਆਂ ਦੇ ਹੈਗੇ ਆ, ਉਹਨਾਂ ਦੇ ਤਹਿਤ ਹੀ ਜਿਹੜੀਆਂ ਹੈਗੀਆਂ ਲਿੱਤੀਆਂ ਜਾਂਦੀਆਂ। ਹੁਣ ਬੁੱਕਸ ਦਾ ਲੈ ਲਓ, ਬੁੱਕਸ ਵੀ ਪ੍ਰੋਵਾਈਡ ਕੀਤੀਆਂ ਜਾਂਦੀਆਂ ਹੈਗੀਆਂ। ਇੱਥੇ ਤੱਕ ਆ ਸਾਡਾ ਸਟਾਫ ਇਹ ਵੀ ਜੇ ਮੇ ਮੇਰਾ ਬੱਚਾ ਕੋਈ ਇਹ ਕਹਿ ਦਿੰਦਾ ਕਿ ਮੇਰੇ ਤੋਂ ਆਹ ਵੀ ਫੀਸ ਨਹੀਂ ਦਿੱਤੀ ਜਾਂਦੀ ਹੈਗੀ ਹੈ, ਤਾਂ ਸਾਰਾ ਸਟਾਫ ਰਲ ਕੇ ਉਸ ਦੀ ਫੀਸ ਦੇਣ ਨੂੰ ਤਿਆਰ ਵੀ ਹੋ ਜਾਂਦਾ ਹੈਗਾ। ਮੀਨਸ ਬੱਚਿਆਂ ਦੀ ਅਤੇ ਉਹਨਾਂ ਦੇ ਪੇਰੈਂਟਸ ਦੀ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਹੈਗੀਆਂ, ਉਹਨਾਂ ਨੂੰ ਸਮਝਿਆ ਵੀ ਜਾਂਦਾ ਹੈਗਾ, ਉਹਨਾਂ ਨੂੰ ਸੁਣਿਆ ਵੀ ਜਾਂਦਾ ਅਤੇ ਉਹਨਾਂ ਨੂੰ ਹੱਲ ਵੀ ਕੀਤਾ ਜਾਂਦਾ।
ਅਤੇ ਮੈਮ, ਜੇ ਸਪੋਰਟਸ ਨੂੰ ਲੈ ਕੇ ਬੱਚਿਆਂ ਦੀ ਆਪਾਂ ਗੱਲ ਕਰੀਏ ਕਿ ਸਪੋਰਟਸ ਲੈਵਲ ਜੋ ਹੈ, ਕਿਸ ਲੈਵਲ ਤੱਕ ਦੀ ਇੱਥੇ ਗੇਮ ਜੋ ਹੈ ਕੀਤੀ ਜਾਂਦੀ ਹੈ? ਜਿੱਦਾਂ ਬੱਚਿਆਂ ਨੂੰ ਹੋਬੀਜ਼ ਹੁੰਦੀ ਹੈ ਜਾਂ ਸ਼ੌਂਕ ਹੁੰਦਾ ਇੱਕ, ਸਟੱਡੀ ਦੇ ਨਾਲ ਆਪਾਂ ਸਪੋਰਟਸ ਲੈਵਲ ਲੈ ਕੇ ਚੱਲਦੇ ਹਾਂ ਕਿ ਸਪੋਰਟਸ ਦੇ ਵਿੱਚ ਵੀ ਬੱਚਿਆਂ ਦਾ ਇੰਟਰਸਟ ਜਾਂਦਾ ਹੈ ਜਾਂ ਕਿਸੇ ਵੀ ਤਰ੍ਹਾਂ ਲਾ ਲਓ, ਅਤੇ ਉਹਦੇ ਲਈ ਮਤਲਬ ਕਿਸ ਲੈਵਲ ਤੱਕ ਦੀ ਹੈ?
ਦੇਖੋ, ਜੇ ਸਪੋਰਟਸ ਦੀ ਗੱਲ ਕੀਤੀ ਜਾਵੇ ਤਾਂ ਇਹ ਹੱਬ ਹੈ ਸਪੋਰਟਸ ਦਾ। ਇੱਥੇ ਸਾਡੇ ਕੋਲ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ, ਮੈਂ ਇਹਦਾ ਆਪਣੇ ਵੱਲ ਤੋਂ ਵੀ ਦੱਸਣਾ ਚਾਹਵਾਂਗੀ, ਕਿਉਂਕਿ ਇਹ ਜਿਹੜਾ ਸੁਨੇਹਾ ਤੁਹਾਡੇ ਦੁਆਰਾ ਸਾਡੇ ਤੋਂ ਪੁੱਛਿਆ ਜਾ ਰਿਹਾ ਹੈਗਾ, ਅੱਗੇ ਜਨਤਾ ਤੱਕ ਪਹੁੰਚਾਉਣ ਲਈ ਕਿਹਾ ਜਾ ਰਿਹਾ। ਸਾਡੇ ਕੋਲ ਦੋ ਵਿੰਗ ਸਟਾਰਟ ਹੋਏ ਵੇ ਹੈ। ਸਾਡੇ ਕੋਲ ਇੱਕ ਤਾਂ ਬਾਸਕਿਟਬਾਲ ਦਾ, ਵਿੰਗ, ਜਿਸ ਦੇ ਵਿੱਚ under fourteen, under seventeen, under nineteen teams ਜਿਹੜੀਆਂ ਹੈਗੀਆਂ ਬੱਚਿਆਂ ਦੀਆਂ, ਬੋਆਇਜ਼ ਦੀਆਂ, ਇਹ ਇਹਨਾਂ ਦਾ ਪੂਰਾ ਠਹਿਰਾਵ ਹੈ। ਇਹਨਾਂ ਨੂੰ ਖਾਣਾ ਜਿਹੜਾ ਹੈਗਾ ਉਹ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ, ਪ੍ਰੋਪਰ ਬਿਸਤਰੇ ਦਿੱਤੇ ਜਾਂਦੇ ਹੈਗੇ ਹੈ। ਹੋਰ ਸਹੂਲਤਾਂ ਇਹਨਾਂ ਦੀਆਂ ਜਿਹੜੀਆਂ, ਜਿਵੇਂ ਸਵੇਰੇ ਸ਼ਾਮ ਇਹਨਾਂ ਦੀ ਪ੍ਰੈਕਟਿਸ ਕਰਵਾਉਣੀ ਹੈਗੀ ਹੈ, ਉਹ ਵੀ ਕਰਵਾਈ ਜਾਂਦੀ ਹੈਗੀ ਹੈ। ਸਾਡੇ ਕੋਲ ਬੱਚੇ ਜਿਹੜੇ ਖੇਡਦੇ ਆ, ਉਹ ਇੰਟਰਨੈਸ਼ਨਲ ਲੈਵਲ ਤੱਕ ਖੇਡਦੇ ਆ। ਔਰ ਇਹ ਜਾਣ ਕੇ ਤੁਹਾਨੂੰ ਹੁਣ ਖੁਸ਼ੀ ਵੀ ਹੋਏਗੀ, ਮੈਨੂੰ ਆਪ ਬਹੁਤ ਖੁਸ਼ੀ ਹੈ ਕਿ ਨੈਸ਼ਨਲ ਲੈਵਲ ਦੀ ਜਿਹੜੀ ਗੇਮ ਹੈਗੀ ਹੈ, ਮਲ ਨੈਸ਼ਨਲ ਲੈਵਲ ਤੱਕ ਬੱਚੇ ਜ਼ਰੂਰ ਖੇਡੇ ਹੈ ਸਾਡੇ, ਪਰ ਨੈਸ਼ਨਲ ਲੈਵਲ ਦੀ ਗੇਮ ਸਾਡੇ ਸਕੂਲ ਦੇ ਅੰਦਰ ਨਹੀਂ ਹੋਈ, ਜਿਹੜੀ ਇਸ ਸਾਲ ਕਰਵਾਈ ਗਈ। ਬਾਸਕਟਬਾਲ ਅੰ ਅੰਡਰ ਨਾਈਨਟੀਨ ਬਾਸਕਟਬਾਲ ਨੈਸ਼ਨਲ ਪੱਧਰ ਦੀ ਜਿਹੜੀ ਗੇਮ ਹੈ, ਉਹ ਕਰਵਾਈ ਗਈ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਸੀ ਕਿ ਜਿਹੜੇ ਬਾਰਾਂ ਬੱਚਿਆਂ ਦੀ ਟੀਮ ਸੀ, ਬਾਰਾਂ ਬੱਚਿਆਂ ਦੇ ਵਿੱਚੋਂ ਜਿਹੜੇ ਸਾਡੇ ਛੇ ਬੱਚੇ ਸੀ ਉਹ ਵਿੰਗ ਦੇ ਸੀ, ਔਰ ਗੋਲਡ ਮੈਡਲ ਸਾਡੇ ਬੱਚਿਆਂ ਨੇ ਹੀ ਅਚੀਵ ਕੀਤਾ ਹੈਗਾ। ਇਹ ਸਾਡੀ ਕੋਈ ਖੁਸ਼ੀ ਦਾ ਠਿਕਾਣਾ ਨਹੀਂ ਹੈ। ਇਹ ਸੁਨੇਹਾ ਮੈਨੂੰ ਦਿੰਦੇ ਹੋਏ ਤੁਹਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈਗੀ ਹੈ। ਆਹ ਦੇਖੋ ਜੀ, ਟਰੋਫੀ ਪਈ ਹੈ, ਇਹ ਦਿਖਾ ਸਕਦੇ ਹੋ। ਆਹ ਟਰੋਫੀ ਜਿਹੜੀ ਹੈਗੀ ਹੈ, ਬੱਚੇ ਇਸ ਟਾਈਮ ਜਿੱਤ ਕੇ ਲੈ ਕੇ ਆਏ ਹੈਗੇ ਹੈ। ਇਹ ਸਾਡੇ ਬੱਚਿਆਂ ਨੂੰ ਹੀ ਮਾਣ ਜਿਹੜਾ ਹੈਗਾ ਸਿਹਰਾ, ਮੇਰੇ ਅਧਿਆਪਕਾਂ ਨੂੰ, ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਕੋਚ ਹੈ ਸਾਡੇ ਕੋਲ ਸਰਦਾਰ ਅਮਰਜੋਤ ਸਿੰਘ ਜੀ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈਗੀ ਹੈ। ਇਸ ਤਰ੍ਹਾਂ ਹੀ ਬੋਕਸਿੰਗ ਦੇ ਵਿੱਚ ਗੁਰਵਿੰਦਰ ਸਿੰਘ ਜੀ ਹੈਗੇ ਹੈ ਅਤੇ ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ ਬੱਚਿਆਂ ਦੇ ਉੱਤੇ। ਕ੍ਰਿਕਟ ਦੇ ਸਾਡੇ ਕੋਲ ਸਰਦਾਰ ਰਵਿੰਦਰ ਸਿੰਘ ਜੀ ਹੈਗੇ ਹੈ। ਇਸ ਤਰ੍ਹਾਂ ਹੀ ਸਾਡੇ ਕੋਲ ਸਰਦਾਰ ਅਮਰਿੰਦਰ ਸਿੰਘ ਜੀ ਹੈਗੇ ਹੈ, ਉਹ ਰੈਸਲਿੰਗ ਵਗੈਰਾ ਦੇ ਹੈਗੇ ਹੈ। ਅਤੇ ਇਹ ਸਾਰੇ ਹੋਰ ਵੀ ਅਧਿਆਪਕ, ਜਿਵੇਂ ਫਿਜ਼ੀਕਲ ਐਜੂਕੇਸ਼ਨ ਦੇ ਮੈਡਮ ਹਰਦੀਪ ਜੀ ਹੈਗੇ ਹੈ। ਮੀਨਸ ਕਹਿਣ ਦਾ ਭਾਵ ਹੈਗਾ ਕਿ ਸਾਡੇ ਕੋਲ ਹਰ ਲੈਵਲ ਦਾ ਕੋਚ ਵੀ ਪਿਆ ਹੈਗਾ, ਜਿਹੜਾ ਤਨਦੇਹੀ ਦੇ ਨਾਲ ਸਵੇਰੇ ਔਰ ਸ਼ਾਮ ਨੂੰ ਗਰਾਊਂਡਸ ਦੇ ਵਿੱਚ ਆ ਕੇ ਬੱਚਿਆਂ ਦੇ ਨਾਲ ਮਿਹਨਤ ਦੇ ਨਾਲ ਬੱਚਿਆਂ ਨੂੰ ਅੱਗੇ ਵੱਲ ਲੈ ਕੇ ਜਾਂਦੇ ਹੈਗੇ ਹੈ, ਤਾਂ ਜੋ ਬੱਚੇ ਆਪਣੀਆਂ ਜਿਹੜੀਆਂ ਪੁਜੀਸ਼ਨਸ ਹੈ ਉੱਚ ਲੈਵਲ ਦੀਆਂ, ਨੈਸ਼ਨਲ ਲੈਵਲ ਦੀਆਂ ਜਾਂ ਇੰਟਰਨੈਸ਼ਨਲ ਲੈਵਲ ਦੀਆਂ ਉਹਨਾਂ ਨੂੰ ਜਾਂ ਸਟੇਟ ਲੈਵਲ ਦੀਆਂ, ਉਹਨਾਂ ਨੂੰ ਅਚੀਵ ਕਰ ਸਕਣ।
ਜੀ, ਜਿਵੇਂ ਕਿ ਕਿਹਾ ਜਾਵੇ ਤਾਂ ਕਿ ਹਰ ਲੈਵਲ ਦੀ ਗੇਮ ਇੱਥੇ ਹੈ। ਠੀਕ ਜੀ, ਤੁਸੀਂ ਹੋਰ ਕੀ ਮੈਸੇਜ ਦੇਣਾ ਚਾਹੋਗੇ ਜਨਤਾ ਨੂੰ ਆਪਣੇ ਸਕੂਲ ਦੇ ਲਈ?
ਦੇਖੋ, ਮੈਂ ਆਪਣੇ ਸਕੂਲ ਦੇ ਲਈ ਤਾਂ ਇਹੀ ਜਨਤਾ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਜਿੰਨੇ ਵੀ ਮੇਰੇ ਅਧਿਆਪਕ ਹੈ, ਉਹਨਾਂ ਦੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਸ ਦੇ ਵਿੱਚ ਪੜ੍ਹ ਰਹੇ ਸੀਗੇ, ਤਾਂ ਇਸ ਸਾਲ ਜਦੋਂ ਰਿਜ਼ਲਟ ਡਿਕਲੇਅਰ ਕੀਤਾ ਗਿਆ ਤਾਂ ਬੜੇ ਮਾਣ ਦੀ ਗੱਲ ਹੋਈ, ਮੈਡਮ ਮਨਿੰਦਰ ਕੌਰ, ਉਹਨਾਂ ਦਾ ਬੱਚਾ ਜਦੋਂ ਫਸਟ ਆਇਆ, ਕਮਰਸ ਕਰ ਰਿਹਾ ਹੈਗਾ, ਉਹਨਾਂ ਨੂੰ ਬੜੀ ਖੁਸ਼ੀ ਮਹਿਸੂਸ ਹੋਈ ਕਿ ਮੈਂ ਆਪਣੇ ਸਕੂਲ ਦੇ ਵਿੱਚ ਬੱਚੇ ਨੂੰ ਲੈ ਕੇ ਆਈ ਹਾਂ। ਤਾਂ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸਕੂਲ ਦੇ ਵਿੱਚ ਲੈ ਕੇ ਆ ਸਕਦੇ ਹਾਂ, ਉਦੋਂ ਹੀ ਲੈ ਕੇ ਆਵਾਂਗੇ ਜਦੋਂ ਸਾਨੂੰ ਇਹ ਹੋਏਗਾ ਕਿ ਅਸੀਂ ਮਿਹਨਤ ਕਰਾਉਂਦੇ ਹਾਂ, ਤਨਦੇਹੀ ਦੇ ਨਾਲ ਕਰਾਉਂਦੇ ਹਾਂ। ਤਾਂ ਮੈਂ ਤਾਂ ਜਨਤਾ ਨੂੰ, ਸਾਰੀ ਪਬਲਿਕ ਨੂੰ, ਆਪਣੇ ਸ਼ਹਿਰ ਨਿਵਾਸੀਆਂ ਨੂੰ ਜਾਂ ਆਲੇ ਦੁਆਲੇ ਜਿਹੜੇ ਪਿੰਡ ਹੈਗੇ ਆ, ਦੂਰ ਦੂਰ ਤੋਂ, ਦਿਆੜੇ ਦੂਰ ਦੁਰਾਡੇ ਤੋਂ ਵੀ ਬੱਚੇ ਜਿਹੜੇ ਹੈਗੇ ਆ ਸਾਡੇ ਕੋਲ ਆਉਂਦੇ ਹੈਗੇ ਆ, ਅਤੇ ਮੈਂ ਉਹਨਾਂ ਨੂੰ ਕਹਾਂਗੀ ਕਿ ਮਲਟੀਪਰਪਜ਼ ਆਓ, ਐਡਮਿਸ਼ਨ ਬਾਅਦ 'ਚ ਲਈਓ, ਪਹਿਲਾਂ ਵਿਜ਼ਿਟ ਕਰੋ ਆ ਕੇ, ਸਾਰੇ ਇੱਥੇ ਮਿਲਣ ਵਾਲੀਆਂ ਸਹੂਲਤਾਂ ਨੂੰ, ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਨੂੰ ਦੇਖੋ, ਉਸ ਤੋਂ ਬਾਅਦ ਤੁਸੀਂ ਜਿਹੜੀ ਹੈਗੀ ਹੈ ਐਡਮਿਸ਼ਨ ਸਾਡੇ ਸਕੂਲ ਦੇ ਵਿੱਚ ਵੱਧ ਚੜ੍ਹ ਕੇ ਕਰਵਾਓ। ਔਰ ਇੱਕ ਜੇ ਗੱਲ ਰਹਿ ਗਈ ਕਰਦੇ ਕਰਦੇ, ਉਹ ਮੈਂ ਲਾਸਟ ਦੇ ਵਿੱਚ ਜ਼ਰੂਰ ਕਰਨੀ ਚਾਹਾਂਗੀ ਕਿ ਇਹ ਇਸ ਸਾਲ ਸਰਕਾਰ ਵੱਲੋਂ, ਸਾਡੇ ਕੋਲ ਡਿਪਾਰਟਮੈਂਟ ਵੱਲੋਂ ਐਜੂਕੇਸ਼ਨਲ ਟੂਰ ਵੀ ਜਿਹੜੇ ਹੈਗੇ ਆ ਬੱਚਿਆਂ ਨੂੰ ਲੈ ਕੇ ਜਾਏ ਗਏ ਹੈਗੇ ਆ, ਜਿਹੜੇ ਬੱਚੇ ਕਦੇ ਸੋਚ ਹੀ ਨਹੀਂ ਸਕਦੇ ਕਿ ਅਸੀਂ ਇੱਥੇ ਜਾ ਕੇ, ਇੱਥੇ ਘੁੰਮ ਕੇ ਆਹ ਚੀਜ਼ਾਂ ਐਜੂਕੇਸ਼ਨ ਟੂਰਸ ਦੇ ਵਿੱਚ ਦੇਖ ਸਕਦੇ ਹਾਂ। ਔਰ ਉਹਨਾਂ ਨੂੰ ਫਰੀ ਆਫ ਕੋਸਟ, ਨਾ ਤਾਂ ਕੋਈ ਪੈਸਾ ਲਿੱਤਾ ਗਿਆ, ਨਾ ਬੱਸਿਸ ਦਾ ਕਿਰਾਇਆ ਲਿੱਤਾ ਗਿਆ, ਨਾ ਉਹਨਾਂ ਤੋਂ ਖਾਣ ਪੀਣ ਦਾ ਕੋਈ ਕੋਸਟ ਲਿੱਤੀ ਗਈ। ਉਹ ਸਾਰੀ ਸਰਕਾਰ ਨੇ ਆਪ ਹੀ ਨਜਿੱਠੀ ਹੈਗੀ ਹੈ। ਮੀਨਜ਼ ਸਾਡੇ ਕੋਲ ਪ੍ਰੋਪਰ channel ਦੇ ਉੱਤੇ ਵੱਧ ਤੋਂ ਵੱਧ ਹਰੇਕ ਕਲਾਸ ਦੇ ਬੱਚੇ ਜਿਹੜੇ ਹੈਗੇ ਆ ਇਸ ਟੂਰ ਦੇ ਵਿੱਚ ਸ਼ਾਮਲ ਹੋ ਕੇ ਗਏ ਹੈਗੇ ਆ। ਟੂਰ ਜਿਹੜਾ ਸੀਗਾ ਸਿਕਸ ਕਲਾਸ ਦਾ ਆਪਣਾ ਗਿਆ ਹੈਗਾ ਜੀ, ਨਾਈਨਥ ਦਾ ਆਪਣਾ ਗਿਆ ਹੈਗਾ ਔਰ ਇਲੈਵਨਥ ਦਾ ਟੂਰ ਜਿਹੜਾ ਹੈਗਾ ਉਹ ਆਪਣਾ ਗਿਆ ਹੈਗਾ। ਅਤੇ ਇਹਨਾਂ ਦੇ ਪ੍ਰੋਪਰ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਸਕੂਲ ਦੇ ਵੱਲੋਂ ਕਰਕੇ ਲੈ ਜਾ ਕੇ ਬੱਚਿਆਂ ਨੂੰ ਜਦੋਂ ਉਹਨਾਂ ਦੀ ਆਊਟਪੁੱਟ ਆ ਕੇ ਲਿੱਤੀ ਹੈ, ਫੀਡਬੈਕ ਲਿੱਤੀ ਹੈਗੀ ਹੈ, ਤਾਂ ਬੱਚਿਆਂ ਦੀ ਫੀਡਬੈਕ ਵੀ ਬਹੁਤ ਵਧੀਆ ਰਹੀ। ਬੱਚਿਆਂ ਨੇ ਜ ਬੱਚਿਆਂ ਤੋਂ ਪੁੱਛਿਆ ਗਿਆ ਕਿ ਕਿਆ ਇਸ ਤਰ੍ਹਾਂ ਦੇ ਟੂਰ ਲੈ ਕੇ ਜਾਣੇ ਚਾਹੀਦੇ ਹੈਗੇ ਆ, ਤਾਂ ਬੱਚਿਆਂ ਨੇ ਕਿਹਾ ਹਾਂਜੀ ਮੈਡਮ, ਸ਼ੋਅਰਲੀ ਜਿਹੜੇ ਹੈਗੇ ਆ ਇਹ ਬਹੁਤ ਅੱਛਾ ਉਪਰਾਲਾ ਸੀਗਾ ਅਤੇ ਇਹ ਅੱਗੇ ਤੋਂ ਵੀ ਉਪਰਾਲੇ ਕੀਤੇ ਜਾਣੇ ਚਾਹੀਦੇ ਹੈਗੇ ਆ। ਅਤੇ ਅਸੀਂ ਉਮੀਦ ਕਰਕੇ ਚੱਲਦੇ ਹੈਗੇ ਕਿ ਡਿਪਾਰਟਮੈਂਟ ਇਹ ਉਪਰਾਲੇ ਜਿਹੜਾ ਹੈਗਾ ਸਾਡੇ ਕਰਦੇ ਰਹੇਗਾ ਅਤੇ ਸਾਡੇ ਬੱਚੇ ਖੁਸ਼ ਰਹਿਣਗੇ ਅਤੇ ਇਸ ਤਰ੍ਹਾਂ ਦੇ ਐਜੂਕੇਸ਼ਨਲ ਟੂਰ ਵੀ ਜਿਹੜੇ ਹੈਗੇ ਆ ਉਹ ਹੁੰਦੇ ਰਹਿਣਗੇ। Thank you.
ਸੋ ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਸਕੂਲ ਬਾਰੇ ਪ੍ਰਿੰਸੀਪਲ ਵਿਜੇ ਕਪੂਰ ਜੀ ਨੇ ਤੁਹਾਨੂੰ ਵੀ ਜਾਣੂ ਕਰਵਾਇਆ, ਸਾਨੂੰ ਵੀ ਜਾਣੂ ਕਰਵਾਇਆ। ਬਹੁਤ ਵਧੀਆ ਸਕੂਲ ਦੀ ਫੈਸਿਲਿਟੀਜ਼ ਜੋ ਹੈ, ਸਕੂਲ ਦੇ ਬਾਰੇ ਸੁਣ ਕੇ ਬਹੁਤ ਹੀ ਵਧੀਆ ਲੱਗਿਆ। ਤੁਸੀਂ ਵੀ ਆਪਣੇ ਬੱਚਿਆਂ ਲਈ ਜ਼ਰੂਰ ਇੱਕ ਵਾਰੀ ਉਹਨਾਂ ਦੇ ਕਰੀਅਰ ਲਈ ਹਰ ਤਰੀਕੇ ਨਾਲ ਸੋਚ ਕੇ ਜ਼ਰੂਰ ਇੱਕ ਵਾਰੀ ਸੋਚਣਾ। ਬਹੁਤ ਹੀ ਅੱਛਾ ਸਕੂਲ ਹੈ। ਸੋ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਸਾਡੇ channel the Mirror time, sorry, ਸੋ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਸਾਡੇ channel the Mirror time ਦੇ ਨਾਲ। ਧੰਨਵਾਦ।